ਐਸਟੀਐਫ ਦੀ ਟੀਮ ਵੱਲੋਂ ਪੰਜਾਬ ਤੇ ਹਰਿਆਣਾ ਦੇ ਵਿੱਚ ਤੇਰਾਂ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਜੀ ਤੇ ਸਰਚ ਆਪਰੇਸ਼ਨ ਵੀ ਚਲਾਇਆ ਗਿਆ ਪੁਲਿਸ ਵੱਲੋਂ।
ਚੋਣਾਂ ਤੋਂ ਪਹਿਲਾਂ ਇਹਨਾਂ ਨੇ ਤਿੰਨ ਮਹੀਨਿਆਂ 'ਚ ਗੱਲ ਕਹੀ ਸੀ ਕਿ ਨਸ਼ਾ ਨਿਬੇੜ ਦਿਆਂਗੇ, ਪਰੇ ਹੋ ਜਾਏਗਾ। ਪਿਛਲੇ ਸਾਲ ਡੇਢ ਸਾਲ ਦਾ ਸਮਾਂ ਹੋ ਗਿਆ ਤੇ ਐਤਕੀ ਢਾਈ ਹੋ ਜਾਣਾ ਹੈ, ਨਸ਼ਾ ਤਾਂ ਅਜੇ ਬੰਦ ਨਹੀਂ ਹੋਇਆ। ਸਾਰੇ ਆਪਰੇਸ਼ਨ ਦੀ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ। ਕੁੱਲ ਤੇਰਾਂ ਥਾਵਾਂ ਦੇ ਉੱਤੇ ਸਾਰਾ ਕੁਝ ਕੀਤਾ। ਉਹ ਕਹਿੰਦੇ ਸਾਡੇ ਕੋਲੇ ਗੁਪਤ ਰਿਪੋਰਟ ਸੀ ਕਿ ਇੱਥੇ ਬਹੁਤ ਸਾਰੇ ਲੋਕ ਸਿੰਥੈਟਿਕ ਡਰੱਗ ਮੁਹੱਈਆ ਕਰਾਉਂਦੇ ਨੇ।
ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜੀ ਕਟਾਰੂਚੱਕ ਹੋਣੀ ਜਦੋਂ ਪੱਤਰਕਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ Lawrence Bishnoi ਨੂੰ ਲੈ ਕੇ ਪੱਤਰਕਾਰ ਸਵਾਲ ਪੁੱਛਿਆ ਗਿਆ ਤਾਂ ਉਹਨੇ ਕਿਹਾ ਕਿ ਅਸੀਂ ਅਪਰਾਧ ਦੇ ਖਿਲਾਫ ਹਾਂ ਤੇ ਅਸੀਂ ਸਖਤ ਕਾਰਵਾਈ ਕਰਾਂਗੇ ਜੀ।
ਗੱਲ ਕੁਛ ਪੁੱਛੋ, ਜਵਾਬ ਇਹ ਕੁਛ ਦਿੰਦੇ ਨੇ। ਉਹ ਲੱਗੇ ਕਰਨ, ਨਹੀਂ ਜੀ ਅਸੀਂ ਤਾਂ ਗੈਂਗਸਟਰਾਂ ਦੇ ਬੜੇ ਖਿਲਾਫ ਆਏ, ਅਸੀਂ ਤਾਂ ਆਹ ਕਰਦੇ ਆਂ, ਇਹ ਤਾਂ ਅੰਦਰੂਨੀ ਮਾਮਲਾ ਹੈ। ਫਿਰ ਸਵਾਲ ਪੁੱਛ ਲਿਆ ਕਿ ਉਹਨਾਂ ਨੇ ਸੰਸਦੀ ਬੋਰਡ ਬਣਾਤਾ ਅਕਾਲੀ ਦਲ ਨੇ, ਉਹ ਕਹਿੰਦੇ ਜੀ ਉਹ ਤਾਂ ਉਹਨਾਂ ਦਾ ਅੰਦਰੂਨੀ ਮਾਮਲਾ ਸੀ, ਕੀ ਹੈ। ਤੇ ਆ ਇੰਟਰਵਿਊ ਵਾਲੇ ਮਾਮਲੇ ਦੇ ਵਿੱਚ ਮੰਤਰੀ ਜੀ ਸਹੀ ਜਵਾਬ ਦੇਣ ਦੀ ਥਾਂ ਤੇ ਖੱਬੀਆਂ ਸੱਜੀਆਂ ਗੱਲਾਂ ਕਰਦੇ ਰਹੇ। ਇਹਦੇ ਲਈ ਜ਼ਿੰਮੇਵਾਰ ਕੌਣ ਕੌਣ ਹੈ? ਹੁਣ ਤੱਕ ਤਾਂ ਤੁਸੀਂ ਜਿੰਨੇ ਅਧਿਕਾਰੀ ਉੱਥੇ ਕੰਮ ਕਰਦੇ ਸੀ ਸਾਰਿਆਂ ਤੇ ਪਰਦੇ ਪਾ ਰਹੇ ਸੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਨਸ਼ੇ ਨੂੰ ਲੈ ਕੇ ਲਗਾਤਾਰ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ ਤੇ ਕਈ ਥਾਵਾਂ ਤੇ ਛਾਪੇਮਾਰੀ ਵੀ ਕੀਤੀ ਜਾਂਦੀ ਹੈ। ਉਸੇ ਤਰੀਕੇ ਨਾਲ ਅੱਜ ਐਸਟੀਐਫ ਦੀ ਟੀਮ ਵੱਲੋਂ ਪੰਜਾਬ ਤੇ ਹਰਿਆਣਾ ਦੇ ਵਿੱਚ ਤੇਰਾਂ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਜੀ ਤੇ ਸਰਚ ਆਪਰੇਸ਼ਨ ਵੀ ਚਲਾਇਆ ਗਿਆ ਪੁਲਿਸ ਵੱਲੋਂ।
ਦੇਖੋ, ਜਿਹੜੇ ਇੱਕ ਤਾਂ ਪੰਦਰਾਂ ਅਗਸਤ ਨੇੜੇ ਆ ਗਿਆ। ਪਿਛਲੇ ਸਾਲ ਤੇਈ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਇਹ ਗੱਲ ਕਹੀ ਸੀ ਕਿ ਸਾਨੂੰ ਇੱਕ ਸਾਲ ਦੇ ਦਿਓ, ਅਸੀਂ ਨਸ਼ੇ ਤੇ ਕਾਬੂ ਪਾ ਦਿਆਂਗੇ। ਚੋਣਾਂ ਤੋਂ ਪਹਿਲਾਂ ਇਹਨਾਂ ਨੇ ਤਿੰਨ ਮਹੀਨਿਆਂ 'ਚ ਗੱਲ ਕਹੀ ਸੀ ਕਿ ਨਸ਼ਾ ਨਿਬੇੜ ਦਿਆਂਗੇ, ਪਰੇ ਹੋ ਜਾਏਗਾ। ਪਿਛਲੇ ਸਾਲ ਡੇਢ ਸਾਲ ਦਾ ਸਮਾਂ ਹੋ ਗਿਆ ਤੇ ਐਤਕੀ ਢਾਈ ਹੋ ਜਾਣਾ ਹੈ, ਨਸ਼ਾ ਤਾਂ ਅਜੇ ਬੰਦ ਨਹੀਂ ਹੋਇਆ। ਜਿਹੜੀ ਇਹ ਸਪੈਸ਼ਲ ਟਾਸਕ ਫੋਰਸ ਹੈ, ਇਹਦੇ ਸੀਨੀਅਰ ਜਿਹੜੇ ਆਗੂ ਨੇ, ਸੀਨੀਅਰ ਅਧਿਕਾਰੀ ਨੇ, ਉਹਨੇ ਨਿਲੰਬ ਕਿਸ਼ੋਰ ਸਾਹਿਬ ਏਡੀਜੀਪੀ, ਅੱਜ ਪਤਾ ਲੱਗਿਆ ਕਿ ਇਹਨਾਂ ਨੇ drug special task force Fazilka ਦੇ ਡਰੱਗ ਇੰਸਪੈਕਟਰ ਸ਼ਿਸ਼ਨ ਮਿੱਤਲ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਹੋਰਾਂ ਨੇ ਇਕੱਠੇ ਹੋ ਕੇ ਪੰਜਾਬ, ਹਰਿਆਣਾ, ਚੰਡੀਗੜ੍ਹ ਸਮੇਤ ਤੇਰਾਂ ਥਾਵਾਂ ਤੇ ਛਾਪੇਮਾਰੀ ਕੀਤੀ, ਜਿਨ੍ਹਾਂ ਵਿੱਚ ਐਸਟੀਐਫ ਟੀਮਾਂ ਜਾਂਚ ਲਈ ਬਠਿੰਡਾ, ਮੋਹਾਲੀ, ਜੀਰਕਪੁਰ, ਫਤਿਹਾਬਾਦ ਪਹੁੰਚੀਆਂ। ਸਾਰੇ ਆਪਰੇਸ਼ਨ ਦੀ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ। ਕੁੱਲ ਤੇਰਾਂ ਥਾਵਾਂ ਦੇ ਉੱਤੇ ਸਾਰਾ ਕੁਝ ਕੀਤਾ। ਉਹ ਕਹਿੰਦੇ ਸਾਡੇ ਕੋਲੇ ਗੁਪਤ ਰਿਪੋਰਟ ਸੀ ਕਿ ਇੱਥੇ ਬਹੁਤ ਸਾਰੇ ਲੋਕ ਸਿੰਥੈਟਿਕ ਡਰੱਗ ਮੁਹੱਈਆ ਕਰਾਉਂਦੇ ਨੇ। ਵੀਹ ਤੋਂ ਵੱਧ ਕਥਿਤ ਵਿਅਕਤੀਆਂ ਦੇ ਬੈਂਕ ਖਾਤੇ ਵੀ ਸੀਲ ਕਰ ਦਿੱਤੇ ਗਏ। ਉਹ ਕਹਿੰਦੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਦੂਜੇ ਪਾਸੇ ਸੂਤਰਾਂ ਦੀ ਮੰਨੀਏ ਤਾਂ ਮੁਲਜ਼ਮ ਨੇ ਨਸ਼ਾ ਤਸਕਰੀ ਦੇ ਨਾਲ ਕਹਿੰਦੇ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਲਈ, ਕਰੋੜਾਂ ਦੀ, ਜਿਸ ਨੂੰ ਐਸਟੀਐਫ ਦੀ ਟੀਮ ਨਾਲ ਨੱਥੀ ਕਰਕੇ ਉਹਨਾਂ ਦੇ ਕੇਸ ਨਾਲ ਅਟੈਚ ਕਰ ਰਹੀ ਹੈ, ਤਾਂ ਕਿ ਜਦੋਂ ਅਦਾਲਤ ਵਿੱਚ ਕੇਸ ਚੱਲੇ, ਅਦਾਲਤ ਨੂੰ ਇਹਦੇ ਉੱਤੇ ਵੀ ਕੇਸ ਹੈ ਜਿਹੜਾ ਬਣਾਉਣਾ ਪੈ ਜਾਵੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਹਾਈ ਕੋਰਟ ਵੱਲੋਂ ਬਠਿੰਡਾ ਦੇ ਐਸਐਸਪੀ ਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਗਿਆ ਜੀ ਕਿਸਾਨਾਂ ਦੇ ਮਾਮਲੇ ਨੂੰ ਲੈ ਕੇ ਜੀ।
ਇਹ ਮਾਮਲਾ ਹੈਗਾ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦਾ। ਬਠਿੰਡੇ ਜ਼ਿਲ੍ਹੇ ਵਿੱਚ ਗੈਸ ਪਾਈਪਲਾਈਨ ਪ੍ਰੋਜੈਕਟ ਵਿੱਚ ਕਿਸਾਨਾਂ ਨੂੰ ਰੁਕਾਵਟ ਪਾਉਣ ਤੇ ਰੋਕਣ ਤੇ ਅਸਫਲ ਰਹਿਣ ਦੇ ਵਿੱਚ ਬਠਿੰਡਾ ਦੇ ਸੀਨੀਅਰ ਪੁਲਿਸ ਕਪਤਾਨ ਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਲਾਇਆ ਹੈ। ਇਹ ਮਾਮਲਾ ਦੋ ਹਜ਼ਾਰ ਸਤਾਰਾਂ ਚ ਹੈ, ਜਦੋਂ ਗੁਜਰਾਤ ਦੇ ਮਹਿਸਾਨਾ ਤੋਂ ਪੰਜਾਬ ਦੇ ਬਠਿੰਡਾ ਤੱਕ ਕੁਦਰਤੀ ਗੈਸ ਦੀ ਢੋਆ ਢੁਆਈ ਲਈ ਜੀ ਐਸ ਪੀ ਐਲ ਗੁਜਰਾਤ ਸਰਕਾਰ ਵੱਲੋਂ ਪਾਈਪਲਾਈਨ ਵਿਛਾਉਣ ਦਾ ਕੰਮ ਸ਼ੁਰੂ ਹੋਇਆ। ਤਾਂ ਬਠਿੰਡਾ ਦੀ ਤਲਵੰਡੀ ਸਾਬੋ ਤਹਿਸੀਲ 'ਚ ਜ਼ਮੀਨ ਮਾਲਕਾਂ ਨੇ ਰੁਕਾਵਟ ਪਾਈ ਸੀ। ਅਧਿਕਾਰੀਆਂ ਨੂੰ ਧਮਕਾਉਣ ਸਮੇਤ ਮਸ਼ੀਨਰੀ ਨੂੰ ਨੁਕਸਾਨ ਪਹੁੰਚਾਉਣ ਦੀ ਯਤਨ ਵੀ ਕੀਤਾ ਸੀ, ਜਿਹੜੀ ਮਸ਼ੀਨਰੀ ਉਹ ਲੈ ਕੇ ਗਏ ਸੀ। ਇਹਦੇ ਤੇ ਪੰਜਾਬ ਤੇ ਹਰਿਆਣਾ ਤੱਕ ਇਹ ਮਾਮਲਾ ਪਹੁੰਚਿਆ ਔਰ ਇਸ ਦੀ ਆੜ ਵਿੱਚ ਦੋਸ਼ ਦੇ ਦੇਸ਼ ਦੇ ਮਹੱਤਵਪੂਰਨ ਪ੍ਰੋਜੈਕਟਾਂ ਨੂੰ ਰੋਕਣਾ ਇਹ ਬਹੁਤ ਮੰਦਭਾਗਾ, ਮਾੜਾ ਹੈ।
ਤਾਂ ਪੰਜਾਬ ਦੇ ਹਰਿਆਣਾ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਇਸ ਮਾਮਲੇ ਵਿੱਚ ਬਠਿੰਡਾ ਦੇ ਉਸ ਵੇਲੇ ਦੇ ਐਸਐਸਪੀ ਨੂੰ ਪਾਰਟੀ ਬਣਾਇਆ ਗਿਆ ਤੇ ਮਾਨਯੋਗ ਅਦਾਲਤ ਨੇ ਇਹਦੇ ਤੇ ਇਹੋ ਹੀ ਸਜ਼ਾ ਸੁਣਾਈ ਹੈ ਤੇ ਜੁਰਮਾਨਾ ਐਸਐਸਪੀ ਨੂੰ ਵੀ ਲਾ ਦਿੱਤਾ ਹੈ।
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜੀ ਕਟਾਰੂਚੱਕ ਹੋਣੀ ਲੁਧਿਆਣੇ ਦੇ ਵਿੱਚ ਪਹੁੰਚੇ ਸੀ, ਜਿੱਥੇ ਉਹਨਾਂ ਨੇ ਐਮਐਲਏ ਤੇ ਕੁਝ ਕੁ ਮੰਤਰੀਆਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਜਿਸ ਤੋਂ ਬਾਅਦ ਜਦੋਂ ਪੱਤਰਕਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ Lawrence ਬਿਸ਼ਨੋਈ ਨੂੰ ਲੈ ਕੇ ਪੱਤਰਕਾਰ ਸਵਾਲ ਪੁੱਛਿਆ ਗਿਆ ਤਾਂ ਉਹਨੇ ਕਿਹਾ ਕਿ ਅਸੀਂ ਅਪਰਾਧ ਦੇ ਖਿਲਾਫ ਹਾਂ ਤੇ ਅਸੀਂ ਸਖਤ ਕਾਰਵਾਈ ਕਰਾਂਗੇ ਜੀ।
ਗੱਲ ਕੁਛ ਪੁੱਛੋ, ਜਵਾਬ ਇਹ ਕੁਛ ਦਿੰਦੇ ਨੇ। ਪੱਤਰਕਾਰਾਂ ਨੇ ਸਵਾਲ ਤਾਂ ਇਹ ਪੁੱਛਿਆ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਖਰੜ ਦੇ ਸੀਆਈਏ ਸਟਾਫ ਦੇ ਅੰਦਰ ਹੋਈ ਹੈ, ਇਹ ਕਿਉਂ ਹੋਈ, ਕੌਣ ਜ਼ਿੰਮੇਵਾਰ ਹੈ? ਤੇ ਤੁਹਾਡੇ ਤਾਂ ਡੀਜੀਪੀ ਸਾਹਿਬ ਨੇ ਇਹ ਗੱਲ ਕਹਿਤੀ ਸੀ, ਇਹ ਪੰਜਾਬ 'ਚ ਨਹੀਂ ਹੋਈ ਜੀ, ਕਿਤੇ ਹੋਰ ਹੋਈ ਹੈ। ਇੱਕ ਸਿੱਟ ਬਣੀ ਸ਼੍ਰੀ ਪ੍ਰਬੋਧ ਕੁਮਾਰ ਦੀ ਅਗਵਾਈ ਹੇਠ, ਉਸ ਵਿਸ਼ੇਸ਼ ਜਾਂਚ ਟੀਮ ਨੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਆਦੇਸ਼ਾਂ ਤੇ ਬਣੀ ਸੀ ਤੇ ਉੱਥੇ ਜਾ ਕੇ ਖੁਲਾਸਾ ਕਰਤਾ, ਬੰਦ ਲਿਫਾਫਾ ਦਿੱਤਾ। ਜਦੋਂ ਅਦਾਲਤ ਦੇ ਵਿੱਚ ਬੀਤੀ ਕੱਲ ਖੋਲ੍ਹਿਆ ਗਿਆ, ਉਹਦੇ ਵਿੱਚ ਇਹ ਗੱਲ ਕਬੂਲੀ ਗਈ। ਲਾਰੈਂਸ ਬਿਸ਼ਨੋਈ ਦੀ ਇਹ ਇੰਟਰਵਿਊ ਇੱਕ ਨਿੱਜੀ ਚੈਨਲ ਲਈ ਇਹ ਇੱਥੇ ਜਿਹੜੇ ਆ ਖਰੜ ਦਾ ਸੀਆਈਏ ਇੰਟਰੋਗੇਟ ਸੈਂਟਰ ਉਹਦੇ ਵਿੱਚ ਹੋਈ ਸੀ। ਉਹਨਾਂ ਕਿਹਾ ਕਿ ਮਾਮਲੇ ਦੇ ਵਿੱਚ ਉੱਥੇ ਜਿਹੜੀ ਇੰਟਰਵਿਊ ਕੀਤੀ ਗਈ ਹੈ ਉਹ ਪੰਜਾਬ ਦੇ ਡੀਜੀਪੀ ਉਹ ਵੀ ਸਵਾਲਾਂ ਦੇ ਘੇਰੇ 'ਚ ਆ ਗਏ ਤੇ ਗ੍ਰਹਿ ਮਹਿਕਮਾ Bhagwant Mann ਮੁੱਖ ਮੰਤਰੀ ਕੋਲੇ ਆ, ਉਹ ਸਾਰੇ ਇਹਦੇ ਵਿੱਚ ਵਿਚਾਰਨਯੋਗ ਗੱਲ ਦੇ ਵਿੱਚ ਆ ਗਏ। ਤੇ ਹੋਇਆ ਕੀ ਹੈ, ਉਹ ਲੱਗੇ ਕਰਨ, ਨਹੀਂ ਜੀ ਅਸੀਂ ਤਾਂ ਗੈਂਗਸਟਰਾਂ ਦੇ ਬੜੇ ਖਿਲਾਫ ਆਏ, ਅਸੀਂ ਤਾਂ ਆਹ ਕਰਦੇ ਆਂ, ਇਹ ਤਾਂ ਅੰਦਰੂਨੀ ਮਾਮਲਾ ਹੈ। ਫਿਰ ਸਵਾਲ ਪੁੱਛ ਲਿਆ ਕਿ ਉਹਨਾਂ ਨੇ ਸੰਸਦੀ ਬੋਰਡ ਬਣਾਤਾ ਅਕਾਲੀ ਦਲ ਨੇ, ਉਹ ਕਹਿੰਦੇ ਜੀ ਉਹ ਤਾਂ ਉਹਨਾਂ ਦਾ ਅੰਦਰੂਨੀ ਮਾਮਲਾ ਸੀ, ਕੀ ਹੈ। ਤੇ ਆ ਇੰਟਰਵਿਊ ਵਾਲੇ ਮਾਮਲੇ ਦੇ ਵਿੱਚ ਮੰਤਰੀ ਜੀ ਸਹੀ ਜਵਾਬ ਦੇਣ ਦੀ ਥਾਂ ਤੇ ਖੱਬੀਆਂ ਸੱਜੀਆਂ ਗੱਲਾਂ ਕਰਦੇ ਰਹੇ। ਅਜੇ ਤੱਕ ਹੁਣ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਾਣਾ, ਗਿਆ ਹੀ ਹੋਇਆ, ਜਾਣਾ ਕਾਹਨੂੰ, ਗਿਆ ਹੋਇਆ, ਤੇ ਪੰਜਾਬ ਦੀ ਸਰਕਾਰ ਨੇ ਜਵਾਬ ਦੇਣਾ। ਇਹਦੇ ਲਈ ਜ਼ਿੰਮੇਵਾਰ ਕੌਣ ਕੌਣ ਹੈ? ਹੁਣ ਤੱਕ ਤਾਂ ਤੁਸੀਂ ਜਿੰਨੇ ਅਧਿਕਾਰੀ ਉੱਥੇ ਕੰਮ ਕਰਦੇ ਸੀ ਸਾਰਿਆਂ ਤੇ ਪਰਦੇ ਪਾ ਰਹੇ ਸੀ।
ਤੇ ਕੀ ਆਪਣਾ ਜਵਾਬ ਦਾਅਵਾ ਦਾਇਰ ਕਰਦੇ ਆ, ਅੱਗੇ ਅਦਾਲਤ ਇਹਦੇ ਤੇ ਕੀ ਫੈਸਲਾ ਲੈਂਦੀ ਹੈ, ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਹਰਿਆਣਾ ਦੇ ਵਿੱਚ, ਜਿੱਥੇ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਨੇ, ਉਸ ਤੋਂ ਪਹਿਲਾਂ ਹੀ ਨਾਇਬ ਸਿੰਘ ਸੈਣੀ ਜੋ ਕਿ ਮੁੱਖ ਮੰਤਰੀ, ਉਹਨਾਂ ਵੱਲੋਂ ਲਗਾਤਾਰ ਤਿੰਨ ਦਿਨ ਦੇ ਵਿੱਚ ਅੱਜ ਦੂਜੀ ਕੈਬਨਿਟ ਦੀ ਮੀਟਿੰਗ ਬੁਲਾਈ ਗਈ ਹੈ ਤੇ ਜਿਹਦੇ ਵਿੱਚ ਕਾਫੀ ਵਿਚਾਰ ਚਰਚਾ ਕੀਤੀ ਗਈ ਤੇ ਉਹਨਾਂ ਕਿਹਾ ਕਿ ਅਸੀਂ ਪੰਜ ਸੌ ਦਾ ਸਿਲੰਡਰ ਵੀ ਦੇਵਾਂਗੇ।
ਦੇਖੋ, ਇਸ ਵੇਲੇ ਗੱਲ ਇਹ ਹੈ ਕਿ ਉੱਥੇ ਚੋਣਾਂ ਦਾ ਐਲਾਨ ਕਿਸੇ ਵੇਲੇ ਵੀ ਸੰਭਵ ਹੈ, ਨਵੰਬਰ ਦੇ ਵਿੱਚ ਹੋ ਸਕਦੀਆਂ ਨੇ। ਉਹਨਾਂ ਕੋਲੇ ਟਾਈਮ ਬਹੁਤ ਥੋੜਾ ਬਚਦਾ ਹੈ। ਆ ਪੰਦਰਾਂ ਅਗਸਤ ਤੱਕ ਤਾਂ ਵੈਸੇ ਨਹੀਂ ਕੰਮ ਹੁੰਦਾ, ਅਗਸਤ ਸਤੰਬਰ, ਜੇ ਨਵੰਬਰ 'ਚ ਚੋਣਾਂ ਹੋਈਆਂ ਤਾਂ ਅਕਤੂਬਰ ਦੇ ਵਿੱਚ ਉੱਥੇ ਚੋਣ ਜਾਬਤਾ ਲੱਗ ਜਾਵੇਗਾ। ਇਸੇ ਕਰਕੇ ਕੇਂਦਰ ਸਰਕਾਰ ਨੇ, ਭਾਜਪਾ ਦੀ ਪਾਰਟੀ ਨੇ ਹਰਿਆਣੇ ਦੇ ਵਿੱਚ ਇਹ ਚੀਜ਼ ਬਦਲੀ। ਉੱਥੇ ਉਹਨਾਂ ਨੇ ਆਪਣਾ ਮੁੱਖ ਮੰਤਰੀ ਬਦਲ ਕੇ ਉਹਨਾਂ ਦੀ ਥਾਂ ਤੇ ਵੀ ਨਵਾਂ ਮੁੱਖ ਮੰਤਰੀ ਲਿਆਂਦਾ ਨਾਇਬ ਸਿੰਘ ਸੈਣੀ ਦੇ ਰੂਪ ਵਿੱਚ, ਕਿਉਂਕਿ ਪਹਿਲਾਂ ਰਾਹੁਲ ਗਾਂਧੀ ਕਹਿ ਚੁੱਕੇ ਸੀ ਕਿ ਜੇ ਸਾਡੀ ਕੇਂਦਰ ਵਿੱਚ ਸਰਕਾਰ ਆ ਗਈ ਤਾਂ ਅਸੀਂ ਗੈਸ ਵੀ ਸਸਤੀ ਦੇਵਾਂਗੇ। ਰਾਜਸਥਾਨ ਦੇ ਵਿੱਚ ਜਿਹੜੇ ਸਭ ਤੋਂ ਪਹਿਲੇ ਮੁੱਖ ਮੰਤਰੀ ਸੀ, ਮਤਲਬ ਇਹਨਾਂ ਦੇ ਕਾਂਗਰਸ ਦੇ ਸਨ, ਅਸ਼ੋਕ ਗਹਿਲੋਤ, ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਗੈਸ ਰਾਜਸਥਾਨ ਦੇ ਵਿੱਚ ਸਸਤੀ ਕਰਤੀ ਸੀ। ਤਾਂ ਅੱਜ ਵੀ ਵੀਹ ਏਜੰਡਿਆਂ ਨੂੰ ਪ੍ਰਵਾਨਗੀ ਦਿੱਤੀ ਗਈ। ਤੁਸੀਂ ਆਪ ਦੇਖੋ ਕਿ ਚਰਨਜੀਤ ਸਿੰਘ ਚੰਨੀ ਇੱਕ ਸੌ ਗਿਆਰਾਂ ਦੇ ਨਾਲ ਹੀ ਮੁੱਖ ਮੰਤਰੀ ਬਣੇ ਸੀ, ਉਹ ਵੀ ਕਿਵੇਂ ਧੂੰਆਂਧਾਰ ਮੀਟਿੰਗਾਂ ਕਰਦੇ ਸੀ। ਹਰੇਕ ਪਾਰਟੀ ਜਿਹਦਾ ਕਾਰਜਕਾਲ ਨੇੜੇ ਲੱਗ ਗਿਆ ਹੋਵੇ, ਦੁਬਾਰਾ ਸੱਤਾ 'ਚ ਆਉਣ ਵਾਸਤੇ ਉਹ ਬੜੇ ਧੜੱਲੇ ਨਾਲ ਪ੍ਰੈਸ ਕਾਨਫਰੰਸਾਂ ਕਰਦੀ ਹੈ, ਬੜੇ ਧੜੱਲੇ ਨਾਲ ਕੈਬਨਿਟ ਮੀਟਿੰਗਾਂ ਕਰਦੀ ਹੈ ਤੇ ਦੇਖਦੀ ਹੈ ਕਿ ਆ ਹੁਣ ਗੈਸ ਸਿਲੰਡਰ ਪੰਜ ਸੌ ਦਾ ਕਰ ਦਿਓ, ਤੇ ਹੁਣ ਤੱਕ ਲੁੱਟ ਕਾਹਦੇ ਵਾਸਤੇ ਮਚਾ ਕੇ ਰੱਖੀ? ਜਦੋਂ ਸਾਢੇ ਚਾਰ ਸੌ ਤੋਂ ਸਾਢੇ ਚਾਰ ਸੌ, ਚਾਰ ਸੌ ਤੋਂ ਸਾਢੇ ਚਾਰ ਸੌ ਹੋਇਆ ਸੀ, ਆ ਬੀਬੀ ਸਿਮਰਤੀ ਇਰਾਨੀ ਜਿਹਨੂੰ ਵਿਰੋਧੀ ਧਿਰਾਂ ਦੀਆਂ ਬੀਬੀਆਂ ਸਿਲੰਡਰ ਰਾਣੀ ਕਹਿੰਦੇ ਸੀ, ਇਹ ਸਿਲੰਡਰ ਚੱਕ ਕੇ ਸਿਰ ਤੇ ਤੇ ਸਾਰੇ ਦੇਸ਼ 'ਚ ਧਮੱਚੜ ਮਚਾਇਆ ਸੀ। ਤੇ ਤੁਹਾਡੇ ਮੋਦੀ ਸਾਹਿਬ ਦੇ ਰਾਜ ਦੇ ਵਿੱਚ ਗਿਆਰਾਂ ਸੌ ਦੇ ਨੇੜੇ ਸਿਲੰਡਰ ਪਹੁੰਚ ਗਿਆ, ਲੋਕਾਂ ਦੇ ਉੱਤੇ ਅਸਰ ਪਿਆ, ਮੁੜ ਕੇ ਥੋੜਾ ਜਿਹਾ ਘਟਾਇਆ ਤੇ ਹੁਣ ਤੁਸੀਂ ਪੰਜ ਸੌ ਦਾ ਸਿਲੰਡਰ ਦੇਣ ਲੱਗੇ ਹੋ। ਇਹਦਾ ਅਸਰ ਦੂਜੇ ਸੂਬਿਆਂ ਤੇ ਵੀ ਪੈਣਾ ਬਲਵਿੰਦਰ ਸਿੰਘ ਜੀ, ਤੇ ਹੋ ਸਕਦਾ ਇਸ ਤਰ੍ਹਾਂ ਦਾ ਫਿਰ ਪੰਜਾਬ ਵਾਲਿਆਂ ਨੂੰ ਵੀ ਮਤਲਬ ਕੁਝ ਨਾ ਕੁਝ ਘਟਾਉਣਾ ਪਵੇ।
ਭਾਵੇਂ ਸਬਸਿਡੀ ਆਪਣੇ ਤੌਰ ਤੇ ਦੇਣ। ਉਹਨਾਂ ਨੇ ਕਹਿਤਾ ਕਿ ਪੰਜ ਸੌ ਰੁਪਏ ਵਿੱਚ ਸਿਲੰਡਰ ਦੇਣ ਦੀ ਯੋਜਨਾ ਸ਼ਾਮਲ ਹੈ। ਮੁੱਖ ਪ੍ਰਧਾਨ ਮੰਤਰੀ ਉਜਵਲ ਯੋਜਨਾ ਜਿਹੜੇ ਉਸ ਯੋਜਨਾ ਦੇ ਤਹਿਤ ਆਉਂਦੇ ਨੇ ਤੇ ਮੌਨਸੂਨ ਸੈਸ਼ਨ ਵੀ ਵਿੱਚ ਇਹ ਫੈਸਲਾ ਲਿਆ ਜਾ ਸਕਦਾ ਹੈ। ਕਈ ਹੋਰ ਕੁੱਲ ਉਹਨਾਂ ਨੇ ਵੀਹ ਏਜੰਡਿਆਂ ਨੂੰ ਪ੍ਰਵਾਨਗੀ ਅੱਜ ਦਿੱਤੀ ਹੈ ਮੰਤਰੀ ਮੰਡਲ 'ਚ।
ਜੀ। ਸੋ ਨਾਲੇ ਗੱਲ ਕਰਦੇ ਹਾਂ, ਲੁਧਿਆਣੇ ਦੇ ਵਿੱਚ ਇੰਪਰੂਵਮੈਂਟ ਟਰਸਟ ਦੀ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਢਿੱਲੋਂ ਸਾਹਿਬ। ਸੱਤਰ ਝੁੱਗੀ ਝੋਪੜੀਆਂ ਢਾਹ ਦਿੱਤੀਆਂ ਗਈਆਂ ਨੇ, ਬਿਜਲੀ ਦੇ ਕਨੈਕਸ਼ਨ ਕੱਟ ਦਿੱਤੇ ਗਏ ਨੇ ਤੇ ਸਕੂਲ ਦੀ ਕੰਧ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਜੀ।
ਕਿਹੜੀ ਜਗ੍ਹਾ ਤੇ ਜੀ?
ਲੁਧਿਆਣੇ ਜੀ, ਇੰਪਰੂਵਮੈਂਟ ਟਰਸਟ ਦੀ ਜੀ।
ਸੋ ਜਿਹੜਾ ਇਹ ਮਾਮਲਾ ਕਰਤਾ, ਇਸ ਤੋਂ ਪਹਿਲਾਂ ਜਲੰਧਰ ਵਿੱਚ ਵੀ ਨਗਰ ਸੁਧਾਰ ਟਰਸਟ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਸੀ ਤੇ ਉਹ ਸਾਰੇ ਦਾ ਸਾਰਾ ਉਜਾੜਾ ਕਰਤਾ ਸੀ, ਅੱਜ ਤੱਕ ਵੀ ਉਸੇ ਰੂਪ ਦੇ ਵਿੱਚ ਚੱਲਦਾ ਹੈ। ਨਗਰ ਸੁਧਾਰ ਟਰਸਟ ਤੇ ਹੋਰ ਜਦੋਂ ਕਬਜ਼ੇ ਹੁੰਦੇ ਆ ਉਦੋਂ ਇਹ ਅਧਿਕਾਰੀ ਸੁੱਤੇ ਪਏ ਹੁੰਦੇ ਆ, ਇਹਨਾਂ ਦੀ ਜਾਗ ਹੀ ਨਹੀਂ ਖੁੱਲਦੀ, ਕੁੰਭਕਰਨੀ ਨੀਂਦ 'ਚ ਹੁੰਦੇ ਨੇ ਤੇ ਜਦੋਂ ਜਾਗ ਖੁੱਲਦੀ ਹੈ ਉਦੋਂ ਬਹੁਤ ਕੁਝ ਵਾਪਰ ਚੁੱਕਿਆ ਹੁੰਦਾ। ਇਹ ਝੁੱਗੀਆਂ ਚੌਪੜੀਆਂ ਵਾਲੇ ਅਸਲ ਦੇ ਵਿੱਚ ਜਿਹੜੀ ਦੇਸ਼ ਦੀ ਵੱਡੀ ਸਮੱਸਿਆ ਹੈ ਉਹ ਤਾਂ ਹੈਗੀ ਹੈ ਵੱਧਦੀ ਆਬਾਦੀ। ਅਸੀਂ ਇੱਕ ਅਰਬ ਚਾਲੀ ਕਰੋੜ ਤੇ ਪਹੁੰਚ ਗਏ ਹਾਂ। ਜਦੋਂ ਆਜ਼ਾਦ ਹੋਏ ਸੀ ਅਸੀਂ ਪੈਂਤੀ ਕਰੋੜ ਤੋਂ ਵੀ ਘੱਟ ਸੀ, ਚਾਰ ਗੁਣਾ ਗੇਅਰ ਅਸੀਂ ਪਾ ਲਿਆ। ਤੇ ਜਦੋਂ ਐਡੀ ਵੱਡੀ ਆਬਾਦੀ ਪੈਦਾ ਕਰਤੀ, ਜੇ ਆਬਾਦੀ ਅੱਜ ਵੀ ਕੰਟਰੋਲ 'ਚ ਰਹਿੰਦੀ ਤਾਂ ਮੇਰਾ ਭਾਰਤ ਮਹਾਨ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਮੁਕਤ ਹੁੰਦਾ। ਸੋ ਇਹ ਜਿਹੜਾ ਮਾਮਲਾ ਹੈ ਇਹ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਜਿਹੜੀਆਂ ਸਰਕਾਰਾਂ ਨੇ ਹੁਣ ਜਦੋਂ ਇਸ ਦੇਸ਼ ਦੇ ਇਸ ਨਾਗਰਿਕ ਨੇ ਬਾਹਰੋਂ ਲਿਆ ਲਿਆ, ਸਾਡੇ ਸਿਆਸੀ ਲੋਕਾਂ ਨੇ ਇੱਥੇ ਵਸੇਬੇ ਵੀ ਕਰਾ ਲਏ, ਵੋਟਾਂ ਬਣਾ ਲਈਆਂ, ਲੋਕਾਂ ਦੇ ਵਿੱਚ ਇਹ ਚਿੰਤਾ ਕਿ ਅਜਿਹਾ ਦਿਨ ਨਾ ਆ ਜੇ ਜਦੋਂ ਪੰਜਾਬ ਦਾ ਆਪਣਾ ਭਾਈਚਾਰਾ, ਪੰਜਾਬੀ ਭਾਈਚਾਰਾ ਇੱਥੇ ਘੱਟ ਗਿਣਤੀ ਵਿੱਚ ਰਹਿ ਜਾਵੇ। ਸੋ ਮੈਂ ਇਸ ਗੱਲ ਦੇ ਵਿੱਚ ਇੱਕੋ ਹੀ ਗੱਲ ਕਹਿਣਾ ਕਿ ਦੋਸਤੋ, ਤੁਸੀਂ ਸਹੀ ਤਰੀਕੇ ਦੇ ਨਾਲ ਆਪਣੇ ਆਪ ਨੂੰ ਅਪਣਾਓ, ਆਪਣੇ ਆਪ ਨੂੰ ਸਹੀ ਤਰੀਕੇ ਦੇ ਵਿੱਚ ਲੈ ਕੇ ਜਾਓ, ਤਾਂ ਕਿ ਉਹਨਾਂ ਨੂੰ ਜਿਹੜੇ ਉੱਥੋਂ ਉਜਾੜੇ ਹੈ, ਸਰਕਾਰਾਂ ਵੋਟਾਂ ਵੇਲੇ ਆ ਕੇ ਉਹਨਾਂ ਨੂੰ ਜਗ੍ਹਾ ਦਿੰਦੀ ਹੈ, ਵੋਟਾਂ ਬਣਵਾ ਲੈਂਦੇ ਨੇ। ਰਾਸ਼ਨ ਕਾਰਡ ਕੌਣ ਬਣਾਉਂਦਾ? ਸਾਡੇ ਸਿਆਸਤਦਾਨਾਂ ਨੇ ਬਣਵਾਏ ਨੇ ਕਿ ਸਾਨੂੰ ਵੋਟਾਂ ਪਾਉਣਗੇ।
ਸੋ ਮੇਰੇ ਕਹਿਣ ਦਾ ਮਤਲਬ ਕਿ ਪਹਿਲਾਂ ਤੋਂ ਸੁਚੇਤ ਰਹੋ, ਤੁਹਾਨੂੰ ਇਹ ਕੰਮ ਕਰਨੇ ਨਾ ਪੈਣ, ਬਾਅਦ ਦੇ ਵਿੱਚ ਇਹ ਵੱਡੇ ਪੱਧਰ ਤੇ ਅੜਿੱਕੇ ਬਣਦੇ ਨੇ ਔਰ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ।
ਜੀ। ਸੋ ਦੂਜੇ ਪਾਸੇ ਜੀ ਅੰਮ੍ਰਿਤਸਰ ਦੇ ਵਿੱਚ ਨਗਰ ਨਿਗਮ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਹੰਗਾਮਾ ਦੇਖਣ ਨੂੰ ਮਿਲਿਆ। ਇੱਕ ਅੰਮ੍ਰਿਤਪਾਲ ਸਿੰਘ ਦੇ ਨਾਂ ਦੇ ਵਿਅਕਤੀ ਦੇ ਉੱਤੇ ਹਮਲਾ ਵੀ ਕਹਿੰਦੇ ਹੋਇਆ ਜੀ।
ਦੇਖੋ, ਇਹ ਜਿਹੜਾ ਮਿਸਟਰ ਮੰਨਾ ਹੈ, ਕਹਿੰਦੇ ਉਹ ਅੰਮ੍ਰਿਤਸਰ ਦੇ ਨਗਰ ਨਿਗਮ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਗਏ। ਉਹ ਜਿਹੜੀ B R T S ਬੱਸ ਸੇਵਾ ਹੈ, ਉਹਨਾਂ ਦੇ ਬੇਰੁਜ਼ਗਾਰ ਮੁਲਾਜ਼ਮਾਂ ਨਾਲ ਨਗਰ ਨਿਗਮ ਕਮਿਸ਼ਨਰ ਕੋਲ ਅੰਮ੍ਰਿਤਪਾਲ ਸਿੰਘ ਬਬਲੂ ਨੂੰ ਮੰਗ ਪੱਤਰ ਦੇਣ ਗਏ ਸਨ। ਉੱਥੇ ਕਹਿੰਦੇ ਉਹਨਾਂ ਦਾ ਝਗੜਾ ਹੋ ਗਿਆ ਇੱਕ ਪੁਰਾਣੇ ਦੋਸਤ ਦੇ ਨਾਲ। ਉੱਥੇ ਜਦੋਂ ਝਗੜਾ ਹੋ ਗਿਆ, ਕਹਿੰਦੇ ਆ ਕਿ ਲੋਕਾਂ ਨੇ ਕਥਿਤ ਰੂਪ ਵਿੱਚ ਸ਼੍ਰੀ ਬਬਲੂ ਤੇ ਹਮਲਾ ਕਰਤਾ। ਪੁਲਿਸ ਦੀ ਮੌਜੂਦਗੀ ਵਿੱਚ ਇਹ ਤਸਵੀਰਾਂ ਵੀ ਆ ਗਈਆਂ। ਬਬਲੂ ਨੇ ਮੰਨਾ ਦੀ ਤਸਵੀਰ ਨੂੰ ਸੋਸ਼ਲ ਮੀਡੀਆ ਤੇ ਜਾਰੀ ਵੀ ਕਰਤਾ। ਹੁਣ ਪਤਾ ਲੱਗਿਆ ਉੱਥੇ ਪੁਲਿਸ ਪਹੁੰਚੀ ਹੋਈ ਹੈ, ਪੁਲਿਸ ਪੜਤਾਲ ਕਰ ਰਹੀ ਹੈ ਕਿ ਅਸਲ ਦੇ ਵਿੱਚ ਗੱਲ ਕਿਉਂ ਹੋਈ, ਕਿਵੇਂ। ਸੋ ਇਹ ਬੱਸ ਸੇਵਾ ਜਿਹੜੀ ਹੈ, ਇਹ ਮਨਦੀਪ ਮੰਨਾ ਕਹਿੰਦਾ ਹੈ, ਉਹ ਪਿਛਲੇ ਇੱਕ ਸਾਲ ਤੋਂ ਵੱਧ ਪਈ ਹੈ। ਉਹਨਾਂ ਦੇ ਜਿਹੜੇ ਡਰਾਈਵਰ ਵਗੈਰਾ ਸੀ ਪ੍ਰਾਈਵੇਟ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਇਹ ਮੰਨਾ ਅੱਗੇ ਲੱਗ ਕੇ ਉੱਥੇ ਮੰਗ ਪੱਤਰ ਦੇਣ ਆਇਆ ਸੀ।
ਜੀ। ਸੋ ਦੂਜੇ ਪਾਸੇ ਗੱਲ ਕੀਤੀ ਜਾਵੇ ਜੀ ਸਕੂਲਾਂ ਨੂੰ ਲੈ ਕੇ, ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਲਾਉਣ ਤੋਂ ਪਹਿਲਾਂ ਕਹਿੰਦੇ ਪੰਜਾਬੀ ਦਾ ਉਹਨੂੰ ਅਧਿਐਨ ਹੋਵੇ, ਉਹਨੂੰ ਪਤਾ ਹੋਵੇ ਜੀ। ਸਾਹਿਬ।
ਦੇਖੋ, ਜਿਹੜਾ ਇਹ ਮਾਮਲਾ ਉਹ ਇਸ ਤਰ੍ਹਾਂ ਨਹੀਂ ਹੈ। ਉਹ ਕਹਿੰਦੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਚੇਅਰਮੈਨ ਲਾਉਣ ਸਮੇਂ ਪੰਜਾਬੀਅਤ ਦੀ ਪਰਖ ਕਰਨੀ ਜ਼ਰੂਰੀ ਹੈ ਵੀ ਉਹਨੂੰ ਪੰਜਾਬੀ ਆਉਂਦੀ ਵੀ ਕਿ ਨਹੀਂ ਆਉਂਦੀ। ਆ ਜਿਹੜੀ ਕੱਟੜ ਇਮਾਨਦਾਰ ਪਾਰਟੀ ਨੇ ਸਕੂਲ ਬੋਰਡ ਦੀ ਚੇਅਰਪਰਸਨ ਲਾਈ, ਇਹ ਚੇਅਰਪਰਸਨ ਦਿੱਲੀ ਤੋਂ ਸੀ, ਕਹਿੰਦੇ ਉਹਨੂੰ ਪੰਜਾਬੀ ਵੀ ਨਹੀਂ ਸੀ ਆਉਂਦੀ। ਜਿਹੜੀ ਕੇਂਦਰੀ ਪੰਜਾਬੀ ਲੇਖਕ ਸਭਾ ਹੈ, ਇਹਨਾਂ ਦੇ ਪ੍ਰਧਾਨ ਸਾਹਿਬ ਨੇ ਪਵਨ ਹਰਚੰਦਪੁਰੀ, ਪ੍ਰੋਫੈਸਰ ਸੰਧੂ ਬਰਿਆਣਵੀ ਇਹ ਤੇ ਜਗਦੀਸ਼ ਰਾਣਾ।
ਪੰਜਾਬ ਸਕੂਲ ਸਿੱਖਿਆ ਬੋਰਡ ਹੋਵੇ, ਉਹਨੂੰ ਪੰਜਾਬੀ ਆਉਂਦੀ ਨਾ ਹੋਵੇ, ਆ ਅਸਤੀਫਾ ਦੇ ਕੇ ਵੀ ਤੁਰ ਗਏ ਹੁਣ ਤਾਂ। ਇਹ ਚੀਜ਼ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਹੈ। ਇਹ ਮਾੜੀ ਹੈ ਕਿ ਤੁਹਾਨੂੰ ਪੰਜਾਬੀ ਨਾ ਆਉਂਦੀ ਹੋਵੇ ਤੇ ਲੋਕਾਂ ਦੇ ਵਿੱਚ ਇਹ ਚਰਚਾ ਕਿ ਵੱਖ-ਵੱਖ ਵਿਭਾਗਾਂ ਦੇ ਵਿੱਚ ਇਹਨਾਂ ਸੱਜਣਾਂ ਨੇ ਆਪਣੇ ਬੰਦੇ ਤਾਇਨਾਤ ਕਰ ਲਏ ਹੈ, ਜਿਹੜੇ ਕਿ ਸਰਾਸਰ ਗਲਤ ਹੈ। ਤੁਸੀਂ ਪੰਜਾਬ ਦੇ ਸਪੂਤ ਹੋਣ ਦੇ ਨਾਤੇ ਪੰਜਾਬੀਅਤ ਦਾ ਕੰਮ ਕਰੋ। ਆ ਬੇਰੁਜ਼ਗਾਰ ਪੰਜਾਬ ਜਾਂ ਤਾਂ ਗੈਂਗਸਟਰ ਬਣਦੇ ਫਿਰਦੇ ਨੇ ਜਾਂ ਨਸ਼ਿਆਂ 'ਚ ਡੁੱਬ ਗਏ ਨੇ। ਉਹਨਾਂ ਨੂੰ ਹੁਨਰ ਸਿਖਾ ਕੇ ਆਪਣੇ ਪੈਰਾਂ ਤੇ ਖੜਾ ਕਰੋ। ਸਰਕਾਰੀ ਨੌਕਰੀਆਂ ਇੰਨੀਆਂ ਦਿੱਤੀਆਂ ਨਹੀਂ ਜਾ ਸਕਦੀਆਂ।
ਜੀ। ਸੋ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਅੱਜ ਪਟਿਆਲਾ ਸਿੱਟ ਕੋਲ ਪੇਸ਼ ਹੋਏ ਸੀ ਤੇ ਜਿਹਦੇ ਚੱਲਦਿਆਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਕਾਫੀ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਕਿੰਨੇ ਸੰਮਣ ਗਏ ਨੇ ਪਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਤੇ ਨਹੀਂ ਗਏ ਤਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ, ਪਰ ਮੈਨੂੰ ਬਾਰ-ਬਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਜੀ।
ਬਿਕਰਮ ਸਿੰਘ ਮਜੀਠੀਆ ਜਦੋਂ ਵੀ ਸੱਦੇ ਜਾਂਦੇ ਆ ਵਿਸ਼ੇਸ਼ ਜਾਂਚ ਟੀਮ ਵੱਲੋਂ, ਉਹ ਉਹਦੇ ਲਈ ਪੇਸ਼ ਹੋਣ ਵਾਸਤੇ ਆਉਂਦੇ ਆ। ਬਿਕਰਮ ਸਿੰਘ ਮਜੀਠੀਆ ਨੇ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਹ ਸਵਾਲ ਤਾਂ ਚੱਕੇ ਹੀ ਚੱਕੇ ਸੀ, ਇਹਦੇ ਨਾਲ Lawrence ਬਿਸ਼ਨੋਈ ਦੀ ਇੰਟਰਵਿਊ ਵਾਲਾ ਵੀ ਮਾਮਲਾ ਚੱਕ ਲਿਆ ਕਿ ਜੇ ਗੈਰਤ ਹੈ Bhagwant Mann ਜੀ ਤੁਹਾਡੇ 'ਚ, ਤੁਸੀਂ ਤੁਰੰਤ ਅਸਤੀਫਾ ਦਿਓ ਤੇ ਪੱਕਾ ਡੀਜੀਪੀ ਲਾਓ ਤੁਹਾਡੇ ਸੀਆਈਏ ਸਟਾਫ ਦੇ ਵਿੱਚੋਂ, ਤੇ ਫਿਰ ਤੁਹਾਡਾ ਡੀਜੀਪੀ ਇਹ ਗੱਲ ਕਹੇ ਕਿ ਇਹ ਇੰਟਰਵਿਊ ਸਾਡੇ ਨਹੀਂ ਹੋਈ, ਇਹਦਾ ਮਤਲਬ ਉਹਨਾਂ ਕੋਲੋਂ ਸਾਰਾ ਕੁਝ ਛੁਪਾਇਆ ਗਿਆ। ਪੰਜਾਬ ਪੁਲਿਸ ਦੇ ਵਿੱਚ ਕੁਝ ਅਜਿਹੀਆਂ ਸ਼ਖਸੀਅਤਾਂ ਨੇ ਜਿਹੜਾ ਸਰਕਾਰ ਨੂੰ ਢਾਹ ਲਾਉਂਦੀਆਂ ਨੇ। ਇਹ ਸਵਾਲ ਉਹਨਾਂ ਨੇ ਕੀਤੇ ਤੇ ਬਾਰ-ਬਾਰ ਸਮਨਾਂ ਦੇ ਮਾਮਲੇ ਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਨੇ ਇਹੀ ਗੱਲ ਆਖੀ ਕਿ ਸਾਨੂੰ ਬਾਰ-ਬਾਰ ਸੱਦਿਆ ਜਾ ਰਿਹਾ ਹੈ ਔਰ ਮੈਂ ਜਦੋਂ ਵੀ ਸੱਦਿਆ ਆਉਣਾ, ਬਸ਼ਰਤੇ ਕੋਈ ਅੜਿੱਕਾ ਨਾ ਹੋਵੇ, ਕਿਤੇ ਪੇਸ਼ੀ ਨਾ ਹੋਵੇ। ਪਿਛਲੇ ਦਿਨਾਂ ਦੇ ਵਿੱਚ ਉਹ ਕੁਝ ਹੋਰ ਤਰੀਕਾਂ ਸੀ ਅਦਾਲਤਾਂ ਵਿੱਚ, ਉਹਦੇ ਕਰਕੇ ਨਹੀਂ ਸਨ ਆਏ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ, ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਅਰਸ਼ਦੀਪ ਸਿੰਘ ਕਲੇਰ ਵੱਲੋਂ ਹੁਣ ਚਰਨਜੀਤ ਸਿੰਘ ਬਰਾੜ ਨੂੰ ਮਾਨਹਾਨੀ ਦਾ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ।
ਉਹਨਾਂ ਨੇ ਇਹ ਨੋਟਿਸ ਦੋ ਬੰਦਿਆਂ ਨੂੰ ਦਿੱਤਾ ਹੈ। ਉਹਨਾਂ ਨੇ ਪਿੱਛੇ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ ਨੂੰ ਇੰਟਰਵਿਊ ਦਿੱਤੀ ਸੀ।
YouTube channel ਹੈ। ਕਲੇਰ ਸਾਹਿਬ ਨੇ ਜਿਹੜਾ ਇਹ ਨੋਟਿਸ ਭੇਜਿਆ ਉਹਨਾਂ ਨੂੰ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਅਕਸ ਨੂੰ ਢਾਹ ਲਾਈ ਹੈ। ਉਹ ਕਹਿੰਦੇ ਕਿ ਜਿਹੜੇ ਚਰਨਜੀਤ ਬਰਾੜ ਨੇ ਗਲਤ ਦਾਅਵਾ ਕੀਤਾ ਹੈ ਕਿ ਅਕਾਲੀ ਆਗੂ ਦੇ ਅਕਸ ਨੂੰ ਸੱਟ ਮਾਰੀ ਹੈ। ਚਰਨਜੀਤ ਸਿੰਘ ਬਰਾੜ ਨੇ ਦੋਸ਼ ਲਾਇਆ ਹੈ ਕਿ ਸਾਬਕਾ ਡੀਜੀਪੀ ਸੁਮੇਧ ਸੈਣੀ ਦੀ ਕੇਸ ਵਿੱਚ ਉਹ ਪ੍ਰਤੀਨਿਧਤਾ ਕਰ ਰਿਹਾ। ਸੁਣਿਆ ਸਾਰਿਆਂ ਨੇ ਹੈ, ਗੱਲ ਤਾਂ ਕਹੀ ਗਈ ਹੈ। ਜਦੋਂ ਉਹਨਾਂ ਨੂੰ ਕੋਰ ਕਮੇਟੀ ਦਾ ਮੈਂਬਰ ਬਣਾਇਆ, ਸਪੈਸ਼ਲ ਇਨਵਾਈਟੀ ਬਣਾਇਆ, ਇਹ ਗੱਲ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਜਿਹੜਾ ਹੈਗਾ ਸੁਮੇਧ ਸਿੰਘ ਸੈਣੀ ਦਾ ਕੇਸ ਰਿਪਰੈਜ਼ੈਂਟ ਕੀਤਾ ਹਾਈ ਕੋਰਟ ਦੇ ਵਿੱਚ, ਇਹ ਗੱਲ ਤਾਂ ਹੋਈ ਸੀਗੀ। ਉਹਨਾਂ ਨੇ ਧਾਰਾ ਪੁਰਾਣੀਆਂ ਨੇ ਜਿਹੜੀਆਂ ਭਾਰਤੀ ਦੰਡ ਵਿਧਾਨ ਦੀਆਂ ਚਾਰ ਸੌ ਵੀਹ, ਚਾਰ ਸੌ ਨੜਿਨਵੇਂ, ਪੰਜ ਸੌ, ਪੰਜ ਸੌ ਇੱਕ ਅਤੇ ਪੰਜ ਸੌ ਛੇ, ਇਹਦੇ ਤਹਿਤ ਕਾਨੂੰਨੀ ਨੋਟਿਸ ਭੇਜਤਾ ਕਿ ਤੁਹਾਡੇ ਤੇ ਫੌਜਦਾਰੀ ਕੇਸ ਚਲਾਉਣਾ ਬੰਦ ਹੈ ਜਾਂ ਮਨ ਘੜਤ ਦੋਸ਼ ਜਿਹੜੇ ਲਾਏ ਆ ਤੁਸੀਂ, ਇਹ ਕਲੇਰ ਸਾਹਿਬ ਕਹਿੰਦੇ ਅਰਸ਼ਦੀਪ ਕਲੇਰ, ਇਹਨਾਂ ਦੇ ਉੱਤੇ ਬਿਨਾਂ ਸ਼ਰਤ ਮਾਫੀ ਮੰਗ ਲਓ ਕਿ ਸਾਤੋਂ ਜਾਣੇ ਅਣਜਾਣੇ ਵਿੱਚ ਇਹ ਕਿਹਾ ਗਿਆ, ਨਹੀਂ ਤਾਂ ਫਿਰ ਤੁਹਾਡੇ ਖਿਲਾਫ ਫੌਜਦਾਰੀ ਤੇ ਦੀਵਾਨੀ ਮਾਣਹਾਨੀ ਕੇਸ ਦਾਇਰ ਕੀਤਾ ਜਾਵੇਗਾ। ਹੁਣ ਚਰਨਜੀਤ ਸਿੰਘ ਬਰਾੜ ਇਸ ਗੱਲ ਨੂੰ ਮਾਫੀ ਮੰਗਦੇ ਐ ਤੇ ਦੂਜਾ ਰਤਨਦੀਪ ਸਿੰਘ ਧਾਲੀਵਾਲ ਸਾਹਿਬ, ਇਹਦਾ ਟਾਈਮ ਮੇਰੇ ਕੋਲ ਆਮ ਤੌਰ ਤੇ ਇਹ ਪੰਦਰਾਂ ਦਿਨ ਜਾਂ ਇੱਕ ਮਹੀਨੇ ਦਾ ਹੁੰਦਾ ਹੈ ਕਿ ਜੇ ਸਮੇਂ ਦੇ ਦੌਰਾਨ ਬੰਦਾ ਬਿਨਾਂ ਸ਼ਰਤ ਮਾਫੀ ਮੰਗ ਲੈਂਦਾ ਤੇ ਗੱਲ ਉੱਥੇ ਹੀ, ਨਹੀਂ ਤਾਂ ਫਿਰ ਕਲੇਰ ਸਾਹਿਬ ਅਦਾਲਤ ਦੇ ਵਿੱਚ ਇਹਨਾਂ ਨੂੰ ਲੈ ਕੇ ਜਾਣਗੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।